ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਤੁਹਾਨੂੰ ਮੇਰਾ ਇਹ ਉਪਰਾਲਾ ਹੈ ਪੁਰਾਤਨ ਚੀਜ਼ਾਂ ਦਿਖਾਉਣ ਦੇ ਵਿੱਚ। ਮੈਂ ਤੁਹਾਨੂੰ ਪਤਾ ਹੀ ਹੈ ਵੀ ਮੈਨੂੰ ਲੱਗਿਆ ਰਹਿੰਦਾ ਹੈ, ਮੈਨੂੰ ਵੀ ਇਹ ਆਪ ਨੂੰ ਲਗਾਅ ਹੈਗਾ ਇਸ ਚੀਜ਼ ਦਾ, ਹੈ ਨਾ। ਮੈਂ ਜੁੜੀ ਹੋਈ ਹਾਂ, ਮੈਂ ਵੀ ਚਾਹੁੰਦੀ ਹਾਂ ਵੀ ਜੇ ਮੈਂ ਕੁਛ ਦੇਖਿਆ ਜਾਂ ਮੈਂ ਮੇਰੇ ਕੋਲੇ ਜਾਂ ਕੁਛ ਹੈਗਾ ਜਾਂ ਮੈਂ ਕਿਤੇ ਬਾਹਰ ਵੀ ਦੇਖਿਆ, ਕਿਸੇ ਰਿਸ਼ਤੇਦਾਰੀ 'ਚ ਦੇਖਿਆ ਜਾਂ ਮੈਂ ਕਿਸੇ ਭੈਣ ਭਰਾ ਕੋਲੇ ਦੇਖਿਆ ਜਾਂ ਮੇਰੇ ਕਿਸੇ ਕਰੀਬੀ ਕੋਲੇ ਹੈਗਾ, ਤਾਂ ਮੈਂ ਤੁਹਾਡੇ ਨਾਲ ਵੀ ਇਹ ਚੀਜ਼ ਨੂੰ ਸ਼ੇਅਰ ਕਰਾਂ, ਇਸ ਗੱਲ ਨੂੰ ਤੁਹਾਨੂੰ ਵੀ ਦਿਖਾਵਾਂ, ਤੁਹਾਨੂੰ ਵੀ ਜਾਣੂ ਕਰਾਵਾਂ, ਤੁਹਾਡਾ ਵੀ ਇਸ ਚੀਜ਼ ਨਾਲ ਮਤਲਬ ਕਿ ਯਾਦ ਪੁਰਾਣੀ ਜਿਹੜੀ ਹੈਗੀ ਆ ਤਾਜ਼ੀ ਕਰਾਵਾਂ। ਅਤੇ ਇਹ ਤੁਸੀਂ ਦੇਖ ਸਕਦੇ ਹੋ, ਇਹਨੂੰ ਕਾਂਸੀ ਕਹਿੰਦੇ ਆ। ਇਹ ਕਾਂਸੀ ਦਾ ਥਾਲ ਆ ਜੀ। ਦੇਖੋ ਇਹਦੀ ਕਿੱਡੀ ਵੱਡੀ ਲੁੱਕ ਆ ਅਤੇ ਕਿੱਡਾ ਵੱਡਾ ਇਹ ਹੈਗਾ। ਦੇਖੋ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ, ਫੋਨ 'ਤੇ, ਠੀਕ ਹੈ ਜੀ। ਇਹ ਇਹ ਹੈਗਾ ਕਾਂਸੀ ਦਾ ਥਾਲ। ਕਾਂਸੀ ਆਪਣੀ ਪੁਰਾਤਨ ਧਾਤ ਹੁੰਦੀ ਸੀ ਇੱਕ, ਜਿਵੇਂ ਲੋਹਾ, ਤਾਂਬਾ, ਚਾਂਦੀ, ਸੋਨਾ ਅਤੇ ਜਿੱਦਾਂ ਕਿ ਸਿਲਵਰ ਜਿਹਨੂੰ ਮੈਟਲ ਕਹਿ ਦਿੰਦੇ ਹਾਂ, ਤਾਂਬਾ, ਕੋਪਰ ਜਿਹਨੂੰ ਕਹਿ ਦਿੰਦੇ ਹਾਂ, ਇਹ ਵੀ ਇੱਕ ਕਿਸਮ ਦੀ ਉਹ ਧਾਤ ਹੈਗੀ, ਇਹਨੂੰ ਪਿੱਤਲ ਕਹਿੰਦੇ ਆ, ਠੀਕ ਹੈ ਜੀ। ਇਹ ਨਾ ਇਹ ਇਹ ਕਾਂਸੀ ਕਹਿੰਦੇ, ਇਹਨੂੰ ਕਾਂਸੀ ਕਹਿੰਦੇ ਆ। ਪਿੱਤਲ ਤੋਂ ਹਟ ਕੇ ਹੁੰਦੀ ਹੈ ਇਹ ਚੀਜ਼, ਇਹਨੂੰ ਕਾਂਸੀ ਕਹਿੰਦੇ ਆ। ਇਹ ਬਹੁਤ ਇਹ ਵੀ ਮਹਿੰਗੀ ਹੁੰਦੀ ਹੈ ਧਾਤ ਇਹ। ਹੁਣ ਵਾਲੇ ਲੋਕਾਂ ਕੋਲ ਇਹ ਹੈ ਨਹੀਂ ਗੀ, ਹੈ ਨਾ, ਪਰ ਇਹ ਆਪਣੀ ਫੈਮਿਲੀ ਦੇ ਵਿੱਚ ਇੱਥੇ ਹੈਗੀ ਆ। ਅਤੇ ਮੈਂ ਕਿਹਾ ਚਲੋ ਮੈਂ ਵੇਖੀ ਸੀ ਤਾਂ ਮੈਂ ਤੁਹਾਨੂੰ ਵੀ ਜਾਗਰੂਕ ਕਰਾਂ, ਦੱਸਾਂ, ਤੁਹਾਨੂੰ ਵੀ ਪਤਾ ਲੱਗੇ। ਆਹ ਦੇਖੋ, ਇਹ ਇਹਦੇ ਤੋਂ ਗਾਂਹ ਥੋੜ੍ਹਾ ਜਿਹਾ ਛੋਟਾ ਇਹ ਇਹ ਕਾਫੀ ਮਹਿੰਗੀ ਧਾਤ ਆ ਇਹ, ਮਤਲਬ ਪੁਰਾਤਨ ਧਾਤ ਆ। ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਆ ਇਹ, ਹੈ ਨਾ, ਕਿੰਨੇ ਸੋਹਣੇ ਸਟਰੋਂਗ, ਕਿੰਨੇ ਹੈਵੀ ਹੈਵੀ ਦੇਖੋ ਥਾਲ ਹੈਗੇ ਆ। ਤੇ ਇਹ ਵੀ ਹੈਗਾ, ਇਹ ਵੀ ਦੇਖੋ, ਇਹ ਵੀ ਵਧੀਆ ਹੀ ਆ। ਆਹ ਦੇਖ ਸਕਦੇ ਹੋ ਤੁਸੀਂ, ਪਰ ਦੇਖਣ 'ਤੇ ਇਹ ਲੱਗਦਾ ਚਮਕ ਜੀ, ਇਹ ਨਵਾਂ, ਥੋੜ੍ਹੀ ਜਿਹੀ ਨਵੀਂ ਹੈ, ਹੈਗੀ ਕਾਂਸੀ ਹੀ ਆ, ਠੀਕ ਹੈ ਜੀ। ਅਤੇ ਇਹਦਾ ਮਤਲਬ ਕਿ ਹੋਰ ਆ ਥੋੜ੍ਹਾ ਜਿਹਾ, ਮਤਲਬ ਕਿ ਐਂ ਚਮਕ ਜਿਹੀ ਲੱਗਦੀ ਹੈ ਜਿਵੇਂ ਕਿ ਦੂਸਰਾ ਹੁੰਦਾ ਹੈ, ਹੈ ਨਾ। ਅਤੇ ਆਹ ਦੇਖੋ, ਇਹ ਵੀ ਇਹ ਵੀ ਉਹੀ ਆ। ਦੇਖੋ, ਆਹ ਦੇਖੋ, ਇਹਦੇ ਤੋਂ ਲਿਆ ਨਾ ਪੋਲਿਸ਼ ਜਿਹਾ ਨਾ, ਉਹਦੇ ਉੱਤੇ ਪੋਲਿਸ਼ ਆ ਥੋੜ੍ਹਾ ਜਿਹਾ, ਹੈ ਕਾਂਸੀ ਹੀ ਆ ਸਾਰੀ, ਇਹ ਹੈ ਕਾਂਸੀ ਹੀ ਆ ਸਾਰੀ, ਦੇਖ ਸਕਦੇ ਹੋ ਤੁਸੀਂ। ਅੱਛਾ, ਉਦੋਂ ਗਾਂਹ ਇੱਕ ਕੌਲੀ ਆ ਕਾਂਸੀ ਦੀ, ਠੀਕ ਹੈ ਜੀ। ਅਤੇ ਆਹ ਦੂਸਰੀ ਕੌਲੀ ਆ ਕਾਂਸੀ ਦੀ, ਦੇਖੋ ਕਿੰਨੀ ਸੋਹਣੀ ਆ, ਦੇਖੋ ਕਿੰਨਾ ਸੋਹਣਾ ਹੈਵੀ, ਦੇਖ ਸਕਦੇ ਹੋ ਤੁਸੀਂ ਕਿੰਨੀ ਹੈਵੀ ਹੈ ਨਾ। ਅਤੇ ਉਸ ਤੋਂ ਅੱਗੇ ਫਿਰ ਆਹ ਵੀ ਕੌਲੀ ਆ ਕਾਂਸੀ ਦੀ, ਇਹ ਪਲੇਨ ਆ, ਇਹ ਕੰਗਣੀਆਂ ਵਾਲੀ ਆ, ਹੈ ਨਾ। ਅਤੇ ਉਸ ਤੋਂ ਬਿਨਾਂ ਇਹ ਜੋੜਾ ਹੈ, ਹੈ ਨਾ, ਇਹ ਦੋ ਇਹ ਦੋ ਸੇਮ ਸੇਮ ਹੀ ਆ। ਆਹ ਦੇਖ ਸਕਦੇ ਆ, ਸੇਮ ਸੇਮ ਹੀ ਆ, ਹੈ ਨਾ। ਅਤੇ ਇਸ ਤੋਂ ਬਾਅਦ ਵਿੱਚ ਆਹ ਦੇਖੋ ਡਿਸ਼ ਪਲੇਟ, ਜਿਹਨੂੰ ਆਪਾਂ ਕਹਿ ਦਿੰਦੇ ਸੀ ਡਿਸ਼ ਪਲੇਟ, ਹੈ ਨਾ, ਵੀ ਛੋਟਾ ਅਚਾਰ ਅਚੂਰ ਪਾਉਣਾ ਜਾਂ ਕੋਈ ਚੀਜ਼ ਇੱਦਾਂ ਦੀ ਪਾ ਕੇ ਰੱਖਣੀ, ਹੈ ਨਾ। ਅਤੇ ਇਹ ਉਹ ਆ, ਹੈ ਨਾ। ਅੱਗੋਂ ਜਿਹਨੂੰ ਕਹਿੰਦੇ ਕਾਂਸੀ ਦਾ ਛੰਨਾ, ਇਹ ਛੋਟੇ ਛੰਨੇ ਆ। ਜਿਹੜਾ ਆਪਾਂ ਪਹਿਲਾਂ ਵੀਡੀਓ 'ਚ ਦਿਖਾਇਆ ਸੀ ਉਹ ਤੁਹਾਨੂੰ ਵੱਡਾ ਛੰਨਾ ਸੀਗਾ ਥੋੜ੍ਹਾ ਜਿਹਾ, ਇਹ ਹੈਗੇ, ਇਹ ਥੋੜ੍ਹੇ ਛੋਟੇ ਛੰਨੇ ਆ।
ਠੀਕ ਹੈ ਜੀ, ਹੈ ਇਹ ਵੀ ਉਹੀ ਕਾਂਸੀ ਦਾ ਹੀ ਆ। ਆਹ ਦੇਖੋ, ਅਤੇ ਆਹ ਇਸ ਤੋਂ ਅੱਗੇ ਆਹ ਛੰਨਾ ਹੈ। ਠੀਕ ਹੈ ਜੀ। ਜੇ ਤੁਹਾਨੂੰ ਆਪਣੀ ਇਹ ਵੀਡੀਓ ਪੁਰਾਣੀਆਂ ਚੀਜ਼ਾਂ ਤੁਹਾਨੂੰ ਦਿਖਾਉਣਾ, ਤੁਹਾਡਾ ਮਤਲਬ ਕਿ ਇਹਦੇ ਨਾਲ ਅਟੈਚ ਕਰਨਾ, ਤੁਹਾਨੂੰ ਦੁਬਾਰਾ ਤੋਂ ਮੁੜ ਯਾਦਾਂ ਤਾਜ਼ੀਆਂ ਕਰਵਾਉਣੀਆਂ, ਜੇ ਤੁਹਾਨੂੰ ਇਹ ਆਪਣਾ ਉਪਰਾਲਾ ਵਧੀਆ ਲੱਗਦਾ ਏ, ਤੁਸੀਂ ਮੇਰੀ ਵੀਡੀਓ ਨੂੰ ਆਪ ਹੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਅੱਗੇ ਵਾਸਤੇ ਵੀ ਮੈਨੂੰ ਹੌਸਲਾ ਦਿਓ ਕਿ ਮੈਂ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਦਿਖਾਉਂਦੀ ਰਹਾਂ, ਆਪਦੇ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੀ ਰਹਾਂ, ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਇਹੀ ਤਾਂ ਸਾਰੇ।